ਸੋ ਜਿਹੜੀ ਸੰਦੀਪ ਆ ਪਿਆਰ ਹੁੰਦਾ ਹੈ। ਸਰਦਾਰ ਰਾਜਾ ਸਿੰਘ, ਮਾਤਾ ਸਵਰਗਵਾਸੀ ਮਾਤਾ ਕੁਲਵੰਤ ਕੌਰ ਉਹ ਤੇ ਦੁਨੀਆ ਤੇ ਨਹੀਂ ਰਹੇ। ਮੈਂ ਆਪ ਲੋਕ ਗੱਲਾਂ ਕਰਦੇ ਸੁਣਿਆ ਹੈ ਵੀ ਮਾਤਾ ਕੁਲਵੰਤ ਕੌਰ ਨੇ ਦੋ ਪੁੱਤ ਜੰਮੇ ਆ, ਇਹ ਜੱਗ ਤੇ ਆਈ ਕਬੱਡੀ ਵਾਸਤੇ ਆ। ਇਹ ਗੱਲ ਪੱਕੀ ਹੈ। ਘੋੜੇ ਤੇ ਸੰਦੀਪ ਦੇ ਲਈ ਤਾੜੀ ਇੱਕ ਵਾਰੀ ਹੋਰ। ਦੋ ਹਜ਼ਾਰ ਛੱਬੀ ਚੜੇਗਾ, ਅੱਠ ਫਰਵਰੀ ਹੋਣੀ ਹੈ। ਸਰਦਾਰ ਜਗਮੇਲ ਸਿੰਘ ਦੀ ਠੱਠੀ ਭਾਈ, ਉਹਨਾਂ ਦੇ ਬੇਟਾ ਅੰਮ੍ਰਿਤ ਚੀਮਾ ਠੱਠੀ ਭਾਈ ਐਲਾਨ ਕਰਾਉਂਦੇ ਆ, ਫਤਿਹਗੜ੍ਹ ਸਾਹਿਬ ਦੇ ਵਿੱਚ ਕਬੱਡੀ ਕੱਪ ਹੋਵੇਗਾ ਤੇ ਤੋਤਿਆਂ ਵਾਲੇ ਸੰਦੀਪ ਦਾ ਸਨਮਾਨ ਫੁੱਲ ਟਰੈਕਟਰ ਦੇ ਨਾਲ ਕੀਤਾ ਜਾਵੇਗਾ। ਉਹ ਕਹਿੰਦਾ ਦੋ ਹਜ਼ਾਰ ਤੇਰਾਂ, ਚੌਦਾਂ, ਪੰਦਰਾਂ ਸੰਦੀਪ ਕਹਿੰਦਾ ਠੱਠੀ ਭਾਈ ਦੇ ਲਈ ਖੇਡਿਆ ਤੇ ਸੰਦੀਪ ਨੇ ਜ਼ਿੰਦਗੀ ਤੇ ਸਾਤੋਂ ਕਦੇ ਇੱਕ ਰੁਪਈਆ ਨਹੀਂ ਮੰਗਿਆ। ਅੰਮ੍ਰਿਤ ਕਹਿੰਦਾ ਆਪਾਂ ਹਮੇਸ਼ਾ ਹੀ ਸੰਦੀਪ ਦੇ ਨਾਲ ਹੈ। ਅੱਜ ਐਲਾਨ ਹੈ, ਫਰਵਰੀ ਮਹੀਨਾ ਹੋਵੇਗਾ। ਇੱਕ ਤਾੜੀ ਜ਼ੋਰਦਾਰ ਮਾਰਦੀ ਆਪਾਂ। ਇਹ ਯਾਰੀ ਬਣਾਈ ਆ, ਪੰਦਰਾਂ ਸਾਲਾਂ ਦੀ ਯਾਰੀ।
ਬਾਈ ਦੋ ਦਾ।